ਲੁਧਿਆਣਾ ਪੁਲਿਸ ਦੇ ਹੱਥੀਂ ਚੜ੍ਹੇ ਤਿੰਨ ਸਮਾਰਟ ਠੱਗ। ATM ਰਾਹੀਂ ਲੋਕਾਂ ਦੇ ਪੈਸੇ ਲੁੱਟਣ ਵਾਲੇ ਤਿੰਨ ਸਮਾਰਟ ਠੱਗਾਂ ਨੂੰ ਲੁਧਿਆਣਾ ਦੀ ਡਿਵੀਜ਼ਨ ਨੰਬਰ ਸੱਤ ਦੀ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ, ਤਿੰਨ ਚੋਰਾਂ ਨੂੰ ਲੁਧਿਆਣਾ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ, ਜਿਸ ਵਿੱਚ ਇੱਕ ਮਹਿਲਾ ਵੀ ਸ਼ਾਮਲ ਹੈ। ATM ਰਾਹੀਂ ਲੋਕਾਂ ਦੇ ਪੈਸੇ ਠੱਗ ਕੇ ਕਰਦੇ ਸਨ ਨਸ਼ਾ। ਦੱਸ ਦਈਏ ਕਿ ਮਹਿਲਾ ਵੀ ਇਹਨਾਂ ਦੇ ਗਰੋਹ ਦੇ ਵਿੱਚ ਸ਼ਾਮਲ ਹੈ ਅਤੇ ਇਹਨਾਂ ਦੇ ਚਲਾਕੀ ਦੇ ਤਰੀਕੇ ਸੁਣ ਕੇ ਤੁਸੀਂ ਵੀ ਹੋ ਜਾਵੋਗੇ ਹੈਰਾਨ।
ਰੋਲ ਜੀ।
ਸਰ, ਇੱਕ ਤਾਜਪੁਰ ਰੋਡ ਤੋਂ ਮਾਮਲਾ ਸਾਹਮਣੇ ਆਇਆ, ATM ਦੇ ਵਿੱਚ ਠੱਗੀ ਠੋਰੀ ਕਰਨ ਵਾਲੇ ਤੁਸੀਂ ਤਿੰਨ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਆ, ਕੀ ਮਾਮਲਾ ਸਰ?
ਉਹ ਇਸ ਤਰ੍ਹਾਂ ਜੀ, ਕੱਲ ਇੰਡੀਕੇਸ ਬੈਂਕ ਹੈਗਾ ATM ਦਾ ਤਾਜਪੁਰ ਰੋਡ ਲੁਧਿਆਣੇ, ਇਹ ਜਿਹੜੇ ਤਿੰਨ ਜਣੇ ਆ, ਇਹ ਕੱਲ ਉੱਥੇ ਆਏ ਸੀਗੇ। ਉੱਥੇ ਇਹਨਾਂ ਨੇ ਮਤਲਬ ਜਿਹੜਾ ATM ਦੇ ਇਹਨਾਂ ਕੋਲ ਇੱਕ ਨੋਟ ਚੋਰੀ ਕਰਨ ਦਾ ਸਿਸਟਮ ਹੈ। ਉਹ ਇਹ ਕਰਦੇ ਆ ਵੀ ਜਿੱਥੋਂ ਆਪਾਂ ਜਦੋਂ ATM ਪਾਉਂਦੇ ਆ, ATM ਪਾਉਣ ਤੋਂ ਬਾਅਦ ਮਸ਼ੀਨ ਪ੍ਰੋਸੈਸ ਕਰਕੇ ਪੈਸੇ ਬਾਹਰ ਕੱਢਦੀ ਹੈ, ਜਿੱਥੋਂ ਨੋਟ ਨਿਕਲਦੇ ਆ ਉਹਦੇ ਨਾਲ ਇੱਕ ਇਹ ਲੋਹੇ ਦੀ ਪੱਤੀ ਦੇ ਨਾਲ ਟੇਪ ਲਾ ਕੇ ਪੱਤੀ ਲਾ ਦਿੰਦੇ ਆ ਤੇ ਆਪ ਪਿੱਛੇ ਹਟ ਲੁੱਕ ਜਾਂਦੇ ਆ। ਜਦੋਂ ਗਾਹਕ ਆਂਦਾ, ਉਹ ਆ ਕੇ ਆਪਣੀ ਮਸ਼ੀਨ ਮਸ਼ੀਨ ਦਾ ਪ੍ਰੋਸੈਸ ਚਲਾਉਂਦਾ ATM ਪਾ ਕੇ, ਤਾਂ ਜਦੋਂ ਉਹ ਸਾਰੀ ਮਸ਼ੀਨ ਪ੍ਰੈਸ ਪ੍ਰੋਸੈਸ ਕਰਕੇ ਨੋਟ ਬਾਹਰ ਕੱਢਦੀ ਹੈ, ਉਹ ਨੋਟ ਜਿਹੜੇ ਆ ਕੇ ਪੱਤੀ ਦੇ ਨਾਲ ਲੱਗ ਜਾਂਦੇ ਆ, ਬਾਹਰ ਨਹੀਂ ਨਿਕਲਦੇ। ਜਦੋਂ ਬੰਦਾ ਦੋ ਤਿੰਨ ਵਾਰੀ ਕਰਕੇ ਆਪ ਚਲਿਆ ਜਾਂਦਾ ਹੈ, ਤਾਂ ਉਹ ਕੀ ਕਰਦੇ ਨੇ, ਇਹ ਉਦੋਂ ਬਾਅਦ ਜਾਂਦੇ ਨੇ, ਇਹ ਜਦੋਂ ਪੱਤੀ ਚੱਕਦੇ ਨੇ, ਪੱਤੀ ਹਟਾਉਂਦੇ ਆ, ਉਹਦੇ ਪਿੱਛੇ ਨੋਟ ਹੁੰਦੇ ਆ, ਉਹਦੇ ਨਾਲ ਟੇਪ ਦੇ ਨਾਲ ਉਹ ਨੋਟ ਜਿਹੜੇ ਆ ਉਹ ਸਾਰੇ ਬਾਹਰ ਕੱਢ ਕੇ ਨੋਟ ਚੋਰੀ ਕਰਦੇ ਆ।
ਸਰ, ਇਹ ਕਿੰਨੇ ਕੁ ਸਮੇਂ ਤੋਂ ਇਹੋ ਜਿਹੀ ਵਾਰਦਾਤਾਂ ਨੂੰ ਅੰਜਾਮ ਦੇ ਰਹੇ?
ਇਹ ਇਹਨਾਂ ਦੇ ਕਹਿਣ ਦੇ ਮੁਤਾਬਕ ਛੇ ਸੱਤ ਮਹੀਨੇ ਤੋਂ ਕਰਦੇ ਪਏ ਆ ਤੇ ਇਹਨਾਂ ਦੇ ਇੱਕ ਪਹਿਲਾਂ ਮੁਕੱਦਮਾ ਵੀ ਦਰਜ ਹੈ ਆਪਣਾ ਨਵਾਂ ਸ਼ਹਿਰ।
ਸਰ, ਇਹ ਤਿੰਨ ਜਿਹੜੇ ਤੁਸੀਂ ਗ੍ਰਿਫਤਾਰ ਕੀਤੇ, ਕਿੰਨੀਆਂ ਉਮਰਾਂ ਇਹਨਾਂ ਦੀਆਂ ਤੇ ਆਪਸ ਦੇ ਵਿੱਚ ਇਹਨਾਂ ਦੀ ਅਟੈਚਮੈਂਟ ਕਿੱਦਾਂ ਹੈ?
ਇਹ ਤਿੰਨ ਫੜੇ, ਇੱਕ ਰਾਮਚੰਦਰ, ਇੱਕ ਮਮਤਾ, ਇਹ ਮੀਆਂ ਬੀਬੀ ਨੇ ਦੋਵੇਂ, ਤੇ ਇੱਕ ਨਾਲ ਇਹਨਾਂ ਦੇ ਹੈਗਾ ਸੰਜੂ ਬਹਾਦਰ।
ਜੀ। ਜੀ।
ਉਹ ਇਹਨਾਂ ਤਿੰਨਾਂ ਦਾ ਗੈਂਗ ਹੈ, ਇਹ ਤਿੰਨੇ ਇਕੱਠੇ ਵਾਰਦਾਤਾਂ ਕਰਦੇ।
ਤੇ ਸਰ, ਕਿੱਥੇ ਦੇ ਰਹਿਣ ਵਾਲੇ ਹੈਗੇ ਨੇ ਇਹ?
ਇਹ ਨੂਰ ਮਹਿਲ ਦੇ ਰਹਿਣ ਵਾਲੇ ਆ।
ਸਰ, ਕੱਲ੍ਹ ਜਦੋਂ ਤੁਸੀਂ ਇਹਨਾਂ ਨੂੰ ਫੜਿਆ, ਇਹਨਾਂ ਨੇ ਕਿੰਨੀ ਕੀ ਪੈਸਿਆਂ ਦੀ ਬਰਾਮਦਗੀ ਜਿਹੜੀ ਉੱਥੇ ਕੀਤੀ?
ਕੱਲ ਜਦੋਂ ਇਹ ਅ, ਇਹਨਾਂ ਤੇ ਸ਼ੱਕ ਪਿਆ ਤਾਂ ਸਾਨੂੰ ਇਨਫੋਰਮੇਸ਼ਨ ਮਿਲੀ, ਅਸੀਂ ਜਾ ਕੇ ਟਰੈਪ ਕੀਤਾ ਇਹਨਾਂ ਨੂੰ। ਟਰੈਪ ਕਰਕੇ ਜਦੋਂ ਇਹਨਾਂ ਨੂੰ ਅਸੀਂ ਅ, ਲਾਂਦਿਆਂ ਨੂੰ ਅੰਦਰ ਪਕੜ ਲਿਆ। ਨੋਟ ਨਹੀਂ ਬਾਹਰ ਆਏ, ਪਰ ਇਹਨਾਂ ਨੂੰ ਪ੍ਰੋਸੈਸ ਕਰਦੇ ਅਸੀਂ ਮੌਕੇ ਤੇ ਫੜ ਲਿਆ।
ਸਰ, ਇਹਨਾਂ ਦੇ ਕੋਲ ਕੋਈ ਹਥਿਆਰ ਵੀ ਮਿਲਿਆ ਕੁਛ?
ਨਹੀਂ, ਹਥਿਆਰ ਨਹੀਂ ਕੋਈ ਮਿਲਿਆ।
ਜੀ।
ਇਹਨਾਂ ਕੋਲੋਂ ਪੱਤੀ ਵਗੈਰਾ ਤੇ ਇੱਕ ਜਿਹੜੀ ਟੇਪ, ਇੱਕ ਜਿਹੜਾ ਕਟਰ ਛੋਟਾ ਜਿਹਾ, ਇੱਕ ATM ਕਾਰਡ, ਉਹ ਜਿੰਨਾ ਮਟੀਰੀਅਲ ਜਿੰਨਾ ਜਿਸ ਸਿਸਟਮ ਵਾਸਤੇ ਚਾਹੀਦਾ ਉਹ ਸਾਰਾ ਬਰਾਮਦ ਕਰ ਲਿਆ।
ਸਰ, ਹੁਣ ਕਿਸ ਤਹਿਤ ਦੇ ਇਹਨਾਂ ਦੇ ਮੁਕੱਦਮਾ ਜਿਹੜਾ ਦਰਜ ਕੀਤਾ?
ਹੁਣ ਅਸੀਂ ਮੁਕੱਦਮਾ ਨੰਬਰ ਤਿੰਨ ਬਟਾ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਇਕਾਹਠ ਬਾਹਠ ਬੀਐਨਐਸ ਐਕਟ ਦਾ ਪਰਚਾ ਦਰਜ ਕਰ ਲਿਆ।
ਸਰ, ਇਹਨਾਂ ਨੇ ਦੱਸਿਆ ਵੀ ਕਿਤੇ ਪਹਿਲਾਂ ਵੀ ਇਹਨਾਂ ਨੇ ਇਦਾਂ ਦੀ ਵਾਰਦਾਤ ਨੂੰ ਅੰਜਾਮ ਦਿੱਤਾ?
ਪਹਿਲਾਂ ਨਵਾਂ ਸ਼ਹਿਰ ਇੱਕ ਪਰਚਾ ਦਰਜ ਇਹਨਾਂ ਤੇ। ਇਹ ਇਹੀ ਕੰਮ ਕਰਦੇ ਆ, ਥੋੜੇ ਥੋੜੇ ਪੈਸੇ ਕੱਢ ਕੇ ਨਸ਼ਾ ਪੱਤਾ ਕਰ ਲੈਂਦੇ ਆ।